ਸਤਿ ਸ੍ਰੀ ਅਕਾਲ ਦੋਸਤੋ, ਰੱਖੜੀ ਦਾ ਤਿਉਹਾਰ ਕੱਲ੍ਹ ਹੀ ਆਪਾਂ ਸਾਰੇ ਮਨਾ ਕੇ ਹਟੇ ਆਂ ਔਰ ਰੱਖੜੀ ਤਿਉਹਾਰ ਤੇ ਆਪਣੇ ਸਾਰਿਆਂ ਨੇ ਰੱਜ ਕੇ ਖੁਸ਼ੀਆਂ ਮਨਾਈਆਂ ਨੇ। ਭੈਣਾਂ ਤੇ ਭਰਾਵਾਂ ਦੇ ਪਿਆਰ ਦਾ ਪ੍ਰਤੀਕ ਹੈ ਇਹ ਰੱਖੜੀ ਦਾ ਤਿਉਹਾਰ। ਔਰ ਕੱਲ੍ਹ ਇੱਕ ਇਸ ਤਰ੍ਹਾਂ ਇੱਕ ਅਜੀਬ ਘਟਨਾ ਵਾਪਰੀ, ਜੋ ਉਹ ਘਟਨਾ ਨੂੰ ਵੇਖ ਕੇ, ਜੋ ਉਸ ਖਬਰ ਨੂੰ ਵੇਖ ਕੇ ਮਨ ਸੱਚੀ ਬਿਲਕੁਲ ਅੱਖਾਂ ਵਿੱਚ ਹੰਝੂ ਆ ਗਏ, ਮਨ ਇੱਕਦਮ ਉਦਾਸ ਹੋ ਗਿਆ ਕਿ ਕਿਸ ਤਰ੍ਹਾਂ ਦੀ ਸਥਿਤੀ ਕਿਸ ਵੇਲੇ ਕਿਸ ਇਨਸਾਨ ਤੇ ਆ ਸਕਦੀ ਏ। ਘਰ ਦੇ ਵਿੱਚ ਪੁੱਤਰ ਹੋਵੇ, ਔਲਾਦ ਹੋਵੇ ਔਰ ਬੰਦੇ ਨੂੰ ਬਿਰਧ ਆਸ਼ਰਮ ਦੇ ਵਿੱਚ ਹੋਣਾ ਹੋਵੇ। ਜਦੋਂ ਕਿ ਇੱਕ ਭੈਣ ਰੱਖੜੀ ਬੰਨ੍ਹਣ ਵਾਸਤੇ ਬਿਰਧ ਆਸ਼ਰਮ ਦੇ ਵਿੱਚ ਪਹੁੰਚੀ, ਉਹਨੂੰ ਪਤਾ ਲੱਗਾ ਕਿ ਉਹਦਾ ਭਰਾ ਜੋ ਕਿ ਪਿਛਲੇ ਲਗਭਗ ਸਾਲ ਦੇ ਕਰੀਬ ਉਹ ਬਿਰਧ ਆਸ਼ਰਮ ਦੇ ਵਿੱਚ ਹੈ ਔਰ ਪਹਿਲੀ ਰੱਖੜੀ ਉਹਨੇ ਬਿਰਧ ਆਸ਼ਰਮ ਦੇ ਵਿੱਚ ਉਹਨੂੰ ਬੰਨ੍ਹੀ। ਉਹ ਵੀਡੀਓ ਮੈਂ ਵੇਖ ਰਿਹਾ ਸੀ ਤੇ ਜਦੋਂ ਵੀਡੀਓ ਵੇਖਦੇ ਵੇਖਦੇ ਮੇਰੀਆਂ ਤੇ ਦੋਸਤੋ ਖੁਦ ਅੱਖਾਂ ਭਰ ਆਈਆਂ, ਬੜਾ ਮਨ ਦੁਖੀ ਹੋਇਆ ਕਿ ਪਤਾ ਨਹੀਂ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਆ ਰਿਹਾ ਹੈ, ਇੰਨੀ ਕਿਉਂ ਦੁਨੀਆ ਜਿਹੜੀ ਹੈ, ਇੰਨੇ ਕਿਉਂ ਔਲਾਦ ਮਤਲਬ ਇਸ ਤਰ੍ਹਾਂ ਹੋ ਰਹੀ ਹੈ ਕਿ ਜੋ ਮਾਪੇ ਜੋ ਕਿ ਸਾਰੀ ਉਮਰ ਇੱਕ ਆਪਣੇ ਬੱਚਿਆਂ ਨੂੰ ਪਾਲਦੇ ਨੇ, ਪੋਸਦੇ ਨੇ, ਉਹਨੂੰ ਵੱਡੇ ਕਰਦੇ ਨੇ, ਪੜ੍ਹਾਈਆਂ ਕਰਾਉਂਦੇ ਨੇ, ਲੇਕਿਨ ਜਦੋਂ ਉਹਨਾਂ ਦਾ ਬੁਢਾਪਾ ਆਉਂਦਾ ਹੈ ਤੇ ਉਹ ਆਪਣੇ ਮਾਪਿਆਂ ਨੂੰ ਨਹੀਂ ਸਾਂਭ ਸਕਦੇ। ਉਹ ਵੀਡੀਓ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦਾ, ਆਪਾਂ ਦੇਖਦੇ ਹਾਂ ਸਾਰੇ ਵੀਡੀਓ। ਇਸ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਸਾਡੇ ਇਸ ਪ੍ਰੋਗਰਾਮ ਨੂੰ ਜੇ ਵਧੀਆ ਲੱਗੇ ਤਾਂ ਲਾਈਕ ਕਰਿਓ, ਕਮੈਂਟ ਕਰਿਓ ਔਰ ਸ਼ੇਅਰ ਕਰਿਓ, ਤਾਂ ਕਿ ਵੱਧ ਤੋਂ ਵੱਧ ਹੋਰ ਜੋ ਨੌਜਵਾਨ ਨੇ, ਜੋ ਔਲਾਦ ਹੈ ਜੋ ਬਜ਼ੁਰਗਾਂ ਦੀ, ਉਹਨਾਂ ਨੂੰ ਪਤਾ ਲੱਗ ਸਕੇ ਕਿ ਆਪਾਂ ਵੀ ਕੱਲ੍ਹ ਨੂੰ ਜੇ ਇਸ ਤਰ੍ਹਾਂ ਕਰਾਂਗੇ ਤੇ ਸਾਡੀ ਸੋਸ਼ਲ ਮੀਡੀਆ ਤੇ ਕਿਤੇ ਨਾ ਕਿਤੇ ਲੋਕਾਂ ਵੱਲੋਂ ਕਿਰਕਰੀ ਹੋਵੇਗੀ ਔਰ ਅਸੀਂ ਆਪਣੇ ਜੋ ਬਜ਼ੁਰਗਾਂ ਨੂੰ ਅਸੀਂ ਬਿਰਧ ਆਸ਼ਰਮ ਵਿੱਚ ਛੱਡ ਦਿੰਦੇ ਹਾਂ, ਜਿਨ੍ਹਾਂ ਬਜ਼ੁਰਗਾਂ ਵਾਸਤੇ ਥੋੜ੍ਹੀ ਜਿਹੀ ਵੀ ਥਾਂ ਨਹੀਂ ਹੁੰਦੀ। ਸੱਚੀ ਜਦੋਂ ਭੈਣ ਭਰਾ ਬਜ਼ੁਰਗ ਅਵਸਥਾ ਵਿੱਚ ਮਿਲੇ ਤਾਂ ਮੇਰੀਆਂ ਅੱਖਾਂ ਭਰ ਆਈਆਂ। ਆਓ ਪਹਿਲਾਂ ਵੇਖਦੇ ਹਾਂ ਵੀਡੀਓ, ਫਿਰ ਕਰਾਂਗੇ ਗੱਲਬਾਤ ਅੱਗੇ ਕੀ ਹੈ। ਵਾਹ ਜੀ ਵਾਹ।
ਚੁੱਪ ਕਰ, ਚੁੱਪ, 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 ਚੁੱਪ ਕਰ।
ਰੋਣਾ ਆ ਗਿਆ ਜੀ ਬਿਲਕੁਲ।
ਚੁੱਪ ਕਰ, ਚੁੱਪ ਕਰ।
ਓਹੋ।
ਇਹ ਕਿਆ ਨਹੀਂ ਹੋਣਾ ਹੁਣ?
ਨਹੀਂ, ਘਬਰਾਣਾ ਨਹੀਂ। ਕੱਖ ਨਹੀਂ। ਪਰਮਾਤਮਾ ਤੰਦਰੁਸਤੀ ਰੱਖੇ ਸਾਰੇ। ਘਬਰਾਣਾ ਨਹੀਂ। ਦਿਲ ਵੱਡਾ ਰੱਖਣਾ। ਉਹ ਦੁਆ ਕਹਿੰਦੇ ਹੋਈ ਹੈ ਅੱਧੀ, ਜਿਹਨੇ ਕਹਿਣ ਲੱਗਦੀ ਨਹੀਂ।
ਆ ਵੇਖੋ, ਇਹ ਮਾਤਾ ਪਹੁੰਚੀ ਹੈ ਹੁਣ ਬਿਰਧ ਆਸ਼ਰਮ ਦੇ ਵਿੱਚ ਆਪਣੇ ਬੇਟੇ ਦੇ ਨਾਲ, ਔਰ ਹੱਥ ਵਿੱਚ ਬੇਟੇ ਨੇ ਡੱਬਾ ਫੜਿਆ ਹੋਇਆ ਹੈ ਮਿਠਾਈ ਦਾ, ਔਰ ਮਾਤਾ ਜੋ ਕਿ ਆਪਣੇ ਭਰਾ ਨੂੰ ਮਿਲਣ ਵਾਸਤੇ ਜਾਂ ਰੱਖੜੀ ਬੰਨ੍ਹਣ ਵਾਸਤੇ ਪਹੁੰਚ ਰਹੀ ਹੈ ਬਿਰਧ ਆਸ਼ਰਮ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਤੇ ਉਹ ਵੇਖੋ, ਉਹ ਪੁੱਛ ਰਹੀ ਆਪਣੇ ਭਰਾ ਬਾਰੇ ਵੀ ਕਿੱਥੇ ਹੈ, ਔਰ ਉਹ ਬਜ਼ੁਰਗ ਦੱਸ ਰਿਹਾ ਹੈ ਕਿ ਤੁਹਾਡਾ ਭਰਾ ਠੀਕ ਠਾਕ ਹੈ, ਤੁਹਾਨੂੰ ਛੇਤੀ ਮਿਲਵਾਉਂਦੇ ਹਾਂ।
ਕੋਈ ਘਰ ਆਉਣਾ ਨਹੀਂ ਜਾਣਾ ਹੋਣੀ। ਸ਼ੁਕਰ ਹੈ ਤੂੰ ਆਈ ਬੜੀ ਦੇਰ ਦੀ ਸੀ। ਬੜਾ ਮੈਂ ਕੋਈ 10 ਵਜੇ ਆਖਿਆ, ਉਹਨੇ ਚਲਾਉਂਦਾ ਨਹੀਂ ਹੈ, ਆਪੇ ਚਲਾਉਂਦਾ ਨਹੀਂ। ਉਹਦੀਆਂ ਗੱਡੀਆਂ ਨੇ ਆਪਣੀਆਂ, ਆਖਦੇ।
ਇੱਕ ਪਲ ਪਲ ਉਡੀਕਣਾ ਔਖਾ ਹੈ। ਔਰ ਉਹ ਦੇਖੋ, ਅੰਦਰੋਂ ਉਹਦਾ ਭਰਾ ਨਿਕਲ ਆਇਆ ਬਾਹਰ। ਔਰ ਉਹ ਵੇਖੋ, ਜੋ ਤੁਰਨ ਤੋਂ ਵੀ ਥੋੜੇ ਲਾਚਾਰ ਨੇ, ਬਜ਼ੁਰਗ ਅਵਸਥਾ ਵਿੱਚ ਨੇ, ਆਹ ਵੇਖੋ ਫੇਰ ਹੋਇਆ ਉਹਨਾਂ ਦਾ।
ਹਾਂ।
ਰੱਖੜੀ ਹਾਂ।
ਬੰਨੀ ਤੇ ਇੱਧਰ ਆਇਓ। ਅਰੇ, ਰੱਖੜੀ ਬੰਨੀ, ਇੱਧਰ ਆਇਓ।
ਵਾਹ ਜੀ ਵਾਹ। ਓਏ ਹੋਏ ਹੋਏ ਹੋਏ। ਓਹੋ।
ਚੁੱਪ ਕਰ, ਚੁੱਪ, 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 ਚੁੱਪ ਕਰ। ਚੁੱਪ ਕਰ। ਚੁੱਪ ਕਰ।
ਵਾਹ ਜੀ। ਸੱਚੀ ਵਾਕਈ ਮਨ ਭਰ ਗਿਆ।
ਕੱਖ ਨਹੀਂ। ਪਰਮਾਤਮਾ ਤੰਦਰੁਸਤੀ ਰੱਖੇ ਸਾਰੇ। ਘਬਰਾਣਾ ਨਹੀਂ, ਦਿਲ ਵੱਡਾ ਰੱਖਣਾ। ਤੂੰ ਦੁਆ ਕਹਿੰਦੇ ਹੋਈ ਹੈ ਵੀ ਜਿਹਨੇ ਕਹਿਣ ਲੱਗਦੀ ਨਹੀਂ। ਇਹ ਤੂੰ ਵੀ ਹੋਇਆ ਨਾ ਸੋਚਦਾ ਹੈ ਨਹੀਂ, ਜਿਹੜੇ ਲਈ ਜਾਵੇ, ਜਿਹੜੇ ਮੌਲਵੀ ਸੋਚਦੇ ਨੇ। ਉਹ ਵੀ ਆਦਮੀ ਜਿਹੜੇ ਬੱਬੇ ਮਾਰੇ ਨੇ।
ਵਾਹ ਜੀ।
ਕੋਈ ਨਹੀਂ।
ਓਹੋ ਹੋ ਹੋ, ਵਾਹ ਬਈ ਵਾਹ। ਆ ਵੇਖੋ, ਭੈਣ ਰੱਖੜੀ ਬੰਨ੍ਹ ਰਹੀ ਹੈ ਬਿਰਧ ਆਸ਼ਰਮ ਦੇ ਵਿੱਚ ਆਪਣੇ ਭਰਾ ਨੂੰ। ਵਾਹ ਜੀ ਵਾਹ। ਬਿਰਧ ਆਸ਼ਰਮ ਦੇ ਵਿੱਚ ਰੱਖੜੀ ਬੰਨ੍ਹਦਿਆਂ ਭੈਣ ਕਿਵੇਂ ਮਹਿਸੂਸ ਕਰ ਰਹੀ ਔਰ ਬਜ਼ੁਰਗ ਕਿਵੇਂ ਮਹਿਸੂਸ ਕਰ ਰਹੇ ਨੇ ਦੋਨੇ ਭੈਣ ਭਰਾ। ਇੱਕ ਔਲਾਦ ਦੇ ਹੁੰਦਿਆਂ ਬਿਰਧ ਆਸ਼ਰਮ ਦੇ ਵਿੱਚ ਰੱਖੜੀ ਬੰਨ੍ਹਣੀ।
ਬਾਬਾ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਕੋਈ 82 ਸਾਲ ਹੈ।
ਤੇ ਅੱਜ ਭੈਣ ਤੁਹਾਡੀ ਰੱਖੜੀ ਬੰਨ੍ਹਣ ਆਈ ਦੀ, ਟਾਈਮ ਬੜਾ ਹੀ ਸਵੇਰੇ ਉਡੀਕਾ ਦੇ ਤੁਸੀਂ।
ਇਹ ਪੱਤਰਕਾਰ ਵੀਰ ਕੋਈ ਸਵਾਲ ਪੁੱਛ ਰਿਹਾ ਉਹਨਾਂ।
ਹਾਂ। ਤੇ ਸਵੇਰੇ ਉੱਠੇ ਤੇ ਪਤਾ ਅੱਜ ਰੱਖੜੀ ਆ?
ਦੋ ਵਾਰੀ ਰੋ ਚੁੱਕਾ ਮੈਂ ਹੁਣ।
ਹੈਂ?
ਮੈਂ ਕਿਹਾ ਜੀ ਰਾਤਾਂ ਛੁੜਕੀ ਹੈ ਵੀ।
ਵਾਹ ਜੀ।
ਮੈਂ ਕਿਹਾ ਹੁਣ ਨਹੀਂ ਆਉਂਦੇ।
ਅੱਛਾ, ਤੁਹਾਨੂੰ ਕਿੰਨੀ ਦੇਰ ਹੋਈ ਹੈ ਇੱਥੇ ਬਿਰਧ ਆਸ਼ਰਮ 'ਚ?
ਮੈਂ ਹੁਣ ਕੋਈ ਦੂਆ ਤੀਆ ਮਹੀਨਾ ਲੱਗਿਆ।
ਦੂਆ, ਮਤਲਬ ਪਹਿਲੀ ਰੱਖੜੀ ਇੱਥੇ ਹੈ?
ਆ, ਪਹਿਲੀ।
ਇਹਦੇ ਕੋਲ ਪਹਿਲੇ ਰੱਖੜੀ ਹਮੇਸ਼ਾ ਘਰ ਮਨਾਈ ਹੈ।
ਓਏ ਹੋਏ ਹੋਏ।
ਤੇ ਅੱਜ ਕੀ ਦੇਖਦੇ ਹੋ ਵਕਤ, ਮਤਲਬ ਘਰ ਦੀ ਕਮਰੇ 'ਚ ਚਾਰ ਦੀਵਾਰੀ 'ਚ ਮਨਾਉਂਦੇ, ਅੱਜ ਇੱਥੇ ਮਨਾਣੀ ਪਵਾ ਦੀ ਹੈ।
ਆ ਇੱਕ ਪਿਆਰੀ ਜੰਮੇ ਦਾ ਦੇਖੇ।
ਕੈਸੀ ਜ਼ਾਲਮ ਔਲਾਦ ਹੋਈ।
ਨੌਕਰੀ ਕਰੀ, ਇਹ ਕੰਮ ਕੀਤਾ ਉਹਨੇ।
ਅੱਜ ਭੈਣ ਰੱਖੜੀ ਬੰਨਣ ਆਈ ਹੈ ਤੁਹਾਨੂੰ।
ਮੇਰੇ ਇੱਥੇ ਕੁਛ ਆਉਣਾ।
ਓਹੋ।
ਉਮੀਦ ਹੈ ਹੀ ਸਵੇਰੇ ਦੀ ਉਡੀਕ ਹੈ ਹੀ ਤੁਹਾਨੂੰ, ਮਤਲਬ ਇੰਤਜ਼ਾਰ ਹੈ।
ਹੁਣ ਮੈਂ ਪਾਰੀ ਬੈਠਾ, ਹੁਣ ਤਾਂ ਮੈਂ ਰੋਟੀ ਖਾਣ ਲੱਗਾ ਕਰਾ ਲਾ ਮੈਂ।
ਪਤਾ ਮੇਰੀ ਭੈਣ ਨੇ ਆਣਾ ਹੈ।
ਆ ਦੋ ਵਾਰੀ, ਦੋ ਵਾਰੀ ਮੈਂ ਰੋਈ ਚੁੱਕਾ।
ਕਿ ਭੈਣ ਨਹੀਂ ਆਈ ਹੈ, ਲੇਟ ਹੋਈ।
ਲਿਆਂਦੀ ਵਾ, ਮੈਂ ਘਰ ਖਰੇ ਕੀ ਗੜਬੜੀ ਹੋਈ ਹੈ, ਚਲੀ ਗਈ।
ਹੁਣ ਤੁਸ ਅੱਜ ਕਦੇ ਅੱਜ ਤੱਕ ਐਸਾ ਹੋਇਆ ਕਿ ਕੋਈ ਰੱਖੜੀ ਤੋੜੀ ਹੋਵੇ ਤਾਂ ਟੁੱਟੀ ਹੋਵੇ ਕੁਤੈ?
ਨਹੀਂ।
ਵਾਹ ਜੀ ਵਾਹ, ਓਹੋ।
ਅੱਜ ਤੁਸੀਂ ਲੇਟ ਹੋਈ ਹੈ, ਡੀਕਾ ਦੇ ਭਰਾ ਤੁਹਾਡੇ ਸੁਣਾ ਦੇ। ਤੇ ਤੁਸੀਂ ਪਹਿਲੇ ਗਏ ਦੇ ਪੇਕੇ ਗਏ ਜਾਂ ਇੱਧਰ ਆਈ ਸਿੱਧਾ ਹੀ?
ਨਹੀਂ, ਮੈਂ ਇੱਧਰ ਆਇਆ, ਲਾੜੀ ਗਈ ਪੇਕੇ।
ਅੱਛਾ।
ਨਹੀਂ, ਕੰਮ ਆ ਥੋੜਾ ਜਿਹਾ, ਉੱਥੇ ਲੇਟ ਹੋਈ ਗਿਆ ਸੀ।
ਕੀ ਦੇਖਦੇ ਹੋ, ਭਰਾ ਭੈਣ ਦਾ ਪਿਆਰ ਹੈ, ਬੰਧਨ ਹੈ, ਤੇ ਅੱਜ
ਇਸ ਵੇਲੇ ਉਹਨਾਂ ਦੀ ਪੀੜਾ
ਕੀ ਸੰਦੇਸ਼ ਦੇਣਾ ਲੋਕਾਂ ਨੂੰ, ਕੀ ਆਖਣਾ ਚਾਹਗੇ ਹੋ? ਜਿਹੜੇ ਲੋਕ ਇਹਨਾਂ ਰਿਸ਼ਤੇ ਹੀ ਨਹੀਂ ਨਿਭਾਉਂਦੇ, ਉਹਨਾਂ ਦੀ ਕਦਰ ਨਹੀਂ ਕਰਦੇ, ਉਹਨਾਂ ਲੋਕਾਂ ਨੂੰ ਕੀ ਆਖਣਾ, ਕੀ ਗਲਾਣਾ ਚਾਹੁੰਦੇ ਹੋ ਤੁਸੀਂ?
ਰੱਬ ਦਾ ਭਾਣਾ।
ਤੁਸੀਂ ਨਾ।
ਵਾਹ ਜੀ।
ਨਾਲੇ ਕਰਮ।
ਕਰਮ ਦੀ ਗੱਲ ਹੈ। ਇੱਕ ਪੁੱਤਰ ਆ ਮੇਰਾ ਭੈੜਾ, ਜਿਹਨੇ ਮੇਰੀਆਂ ਲੱਤਾਂ ਬਾਹਾਂ ਭੰਨੀਆਂ।
ਓਹੋ।
ਇੱਥੇ ਛੋੜੀ ਇੱਕ ਵਿਚਾਰਾ ਬਚਾਉਂਦਾ ਤੇ ਦੂਆ ਮਾਰਦਾ। ਹੁਣ ਦੋ ਵਾਰੀ ਛੋੜੀ ਆ ਤੇ ਵੀ ਨਿੱਕਾ ਉਹ ਮਾਰਦਾ ਤੇ ਵੀ ਉਸ ਵਿਚਾਰਾ ਦਾ ਵੀ ਕੀ ਕਰਾਂ ਕੁੱਟੀ।
ਚਲ ਕੋਈ ਨੀ, ਆਪਣੇ ਕਰਮ ਅਨੁਸਾਰ ਕਿਸੇ ਦਾ ਕੋਈ ਕੁਛ ਨਹੀਂ।
ਵਾਹ ਬਈ ਵਾਹ, ਧੰਨ ਸਬਰ ਹੈ ਬਈ, ਧੰਨ ਸਬਰ ਹੈ।
ਮੜਾ ਮਾਂ ਪਿਓ ਤਾਂ ਲੱਭਦੇ ਲੱਭਦੇ ਨੇ, ਕਰਮ ਦੀ ਗੱਲ ਥੋੜੀ ਹੁੰਦੀ ਆ। ਮਾਂ ਪਿਓ ਤੇ ਲੱਭਦੇ ਆ ਵੀ ਨਹੀਂ ਸਾਨੂੰ ਪਾਲਦਾ ਹੋਊ।
ਉਹ ਸਾਰੇ।
ਹੁਣ ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਘਰ ਜਾਣਾ ਚਾਹੁੰਦੇ ਹੋ?
ਭਾਈ ਮਾਰਾ ਕੁੱਟਾ ਨਹੀਂ ਤਾਂ ਜਾਣਾ ਚਾਹੁੰਦਾ ਇਹ।
ਕੀ ਲੈਣਾ ਤੂੰ ਮਾਰ ਘਰ ਦੇ?
ਮਾਰਦਾ ਉਹ।
ਮਾਰਦਾ ਤਾਂ ਠੀਕ ਹੈ, ਇਹ ਕੀ ਹੈ ਕਰ।
ਚਲੋ ਕੋਈ ਗੱਲ ਨਹੀਂ, ਦੋਵੇਂ ਭੈਣ ਭਰਾ ਖੁਸ਼ ਰਹੋ।
ਵਾਹ ਓ ਮੇਰੇ ਰੱਬਾ।
ਮੈਂ ਵੀ ਦੁਆ ਕਰਗਾ।
ਠੀਕ ਹੈ ਨਾ? ਬੜੇ ਸੋਹਣਾ ਖੁਸ਼ੀ ਕਰਨਾ ਰਹਣਾ, ਦੁਖੀ ਨਹੀਂ ਹੋਣਾ, ਠੀਕ ਹੈ?
ਤੇਰੇ ਰੰਗ ਨਿਆਰੇ।
ਸਮਝਿਆ? ਤੇ ਮਿਗੀ ਦੂਆ ਜਨਮ ਦਿੱਤਾ ਸਪਨਾ।
ਅਜੇ ਵੀ ਰੱਬ ਦੇ ਉੱਤੇ ਭਰੋਸਾ ਹੈ ਉਹਨਾਂ ਨੂੰ।
ਇਹ ਕੀ ਉਹ ਕਰਦੀ ਕੀ ਕੁੜੀ? ਹਾਂ।
ਨਾ ਨਾ।
ਆਹ, ਉਹ ਵੇਖੋ, ਪੈਸੇ ਨਹੀਂ ਲੈ ਰਹੀ ਭੈਣ, ਪਰ ਭਰਾ ਤੇ ਭਰਾ ਹੀ ਹੁੰਦਾ, ਭਾਵੇਂ ਬਿਰਧ ਆਸ਼ਰਮ ਦੇ ਵਿੱਚ ਹੈ, ਫਿਰ ਵੀ ਉਹਨੇ ਪੈਸੇ ਧੱਕੇ ਨਾਲ ਦੇ ਦਿੱਤੇ ਨੇ ਭੈਣ।
ਮਾਂ ਨਹੀਂ।
ਕੀ ਹੈ? ਪਿੱਛੇ ਨਹੀਂ ਹੁਣ ਤੇ।
ਪਿੱਛੇ ਕੀ?
ਆ ਪਿੱਛੇ।
ਹੁਣ ਇੱਕ ਭੈਣ ਵਿਦਾਈ ਲੈਣ ਲੱਗੀ ਆਪਣੇ ਭਰਾ ਤੋਂ।
ਘਰੇ ਕੋਲ 20 ਦੇ ਸਾਰਾ
ਹੁਣ ਉਹ ਚਲੀ ਜਾਵੇਗੀ ਤੇ ਭਰਾ ਫਿਰ ਬਿਰਧ ਆਸ਼ਰਮ ਦੇ ਵਿੱਚ ਇਕੱਲਾ। ਓਹੋ ਹੋ।
ਅੱਜ ਤੱਕ ਦਿੱਤੇ ਵੀ ਬੜੀ ਮੁਸ਼ਕਿਲ ਨਾਲ ਪਾਲੇ ਮੈਂ।
ਵਾਹਿਗੁਰੂ। ਸੱਚੀ ਮਨ ਪਸੀਜ ਗਿਆ ਜੀ, ਬਹੁਤ ਮਨ ਦੁਖੀ ਹੋਇਆ ਇਹੋ ਜਿਹੀ ਘਟਨਾ ਵੇਖ ਕੇ, ਸੱਚਮੁੱਚ ਹੀ ਮਨ ਦੁਖੀ ਹੋ ਗਿਆ।
ਇੱਕ ਵਾਰੀ ਹੁਣ ਮਾਰਿਆ ਮੈਂ, ਕੋਈ ਤੀਹ ਵਾਰੀ ਮਾਰਿਆ ਮੈਂ।
ਜਿਹੜੀ ਵੀ ਆ ਨਾ ਦੁਨੀਆ ਲੱਭੇ, ਪੂਰਾ ਪਿੰਡ ਆਖਰ ਕਰੀ ਦਿੱਤੀ। ਹੁਣ ਮੁੜੀਏ ਨਹੀਂ ਆਵਾ ਕੋਈ, ਮੁੜੀਏ ਨਹੀਂ ਆਇਆ।
ਅੱਖਾਂ ਪੂੰਝਦੀ ਆਪਣੇ ਭਰਾ ਦੀਆਂ। ਵਾਹ ਜੀ ਵਾਹ, ਇੱਕ ਬੜਾ ਇੱਕ ਦਰਦ ਭਰਿਆ ਹਾਦਸੇ ਵਾਲਾ ਇੱਕ ਦਰਦ ਭਰਿਆ ਸੀਨ ਸੀ ਦੋਸਤੋ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਵਿੱਚ, ਤੁਸੀਂ ਵੇਖੀ ਨਾਲ ਨਾਲ ਕਿ ਕਿੰਨਾ ਇੱਕ ਦਰਦ ਭਰਿਆ ਹੈ ਜਿਵੇਂ ਵਾਕਿਆ ਸੀ ਜਿਹੜਾ ਆਪਾਂ ਨੇ ਵੇਖਿਆ। ਜਦੋਂ ਇਸ ਤਰ੍ਹਾਂ ਵੇਖਦੇ ਹਾਂ ਔਰ ਬੜਾ ਮਨ ਦੁਖੀ ਹੁੰਦਾ ਹੈ, ਇੱਕ ਔਲਾਦ ਜਿਹਨੂੰ ਆਪਾਂ ਸਾਰੀ ਉਮਰ ਪਾਲਦੇ ਹਾਂ। ਔਰ ਇਹ ਮੈਂ ਕਹਿੰਦਾ ਉਸ ਪੱਤਰਕਾਰ ਦਾ, ਉਸ ਚੈਨਲ ਦਾ ਮੈਂ ਬੜਾ ਧੰਨਵਾਦੀ ਹਾਂ ਜੋ police alert channel ਹੈ, ਜਿਨ੍ਹਾਂ ਨੇ ਇਹ ਜਾ ਕੇ ਵੀਡੀਓ ਬਣਾਈ ਔਰ ਆਪਾਂ ਲੋਕਾਂ ਤੱਕ ਪਹੁੰਚੀ। ਆਪਾਂ ਕੁਛ ਨਾ ਕੁਛ ਬੱਚੇ ਜਾਂ ਕੁਛ ਨਾ ਕੁਛ ਆਉਣ ਵਾਲੀ ਜਨਰੇਸ਼ਨ ਹੈ ਜੋ ਇਸ ਤੋਂ ਸ਼ਾਇਦ ਕੋਈ ਸਿੱਖਿਆ ਲਵੇਗੀ ਕਿ ਸਾਡੇ ਮਾਪੇ ਜੋ ਬਿਰਧ ਆਸ਼ਰਮ ਵਿੱਚ ਨਾ ਜਾਣ। ਇਹ ਜ਼ਰੂਰੀ ਨਹੀਂ ਹੁੰਦਾ ਕਿ ਉਹਨਾਂ ਨੂੰ ਰੋਟੀ ਪਾਣੀ ਤਾਂ ਮੰਗਤੇ ਵੀ ਮੰਗ ਕੇ ਖਾ ਲੈਂਦੇ ਨੇ, ਲੇਕਿਨ ਜੋ ਬਿਰਧ ਆਸ਼ਰਮ ਵਿੱਚ ਜਦੋਂ ਚਲਾ ਜਾਂਦਾ ਹੈ, ਉਹਨੂੰ ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ ਯਾਦ ਆਉਂਦੀ ਹੈ। ਤਾਂ ਲੇਕਿਨ ਉਹ ਬਜ਼ੁਰਗ ਮਜਬੂਰ ਹੁੰਦਾ ਹੈ ਦੋਸਤੋ, ਉਹ ਆਪਣੇ ਪਰਿਵਾਰ ਵਿੱਚ ਨਹੀਂ ਮਿਲ ਸਕਦਾ, ਜਿਹਨੇ ਆਪਣੇ ਪਰਿਵਾਰ ਵਾਸਤੇ ਆਪਣਾ ਘਰ-ਬਾਰ, ਜ਼ਮੀਨ ਜਾਇਦਾਦ ਸਾਰੀ ਛੱਡੀ ਹੁੰਦੀ ਏ। ਉਦੋਂ ਉਹਦਾ ਕੀ ਉਹਦਾ ਮਨ ਕਹਿੰਦਾ ਹੋਵੇਗਾ, ਪਤਾ ਨਹੀਂ ਸਾਡੇ ਤੇ ਵੀ ਕੱਲ੍ਹ ਨੂੰ ਕਿਸ ਤਰ੍ਹਾਂ ਦਾ ਸਮਾਂ ਆਉਣਾ ਹੈ। ਸੋ ਆਪਾਂ ਸਾਰੇ ਹੀ ਸੁਚੇਤ ਹੋਈਏ ਔਰ ਆਪਣੇ ਬਜ਼ੁਰਗਾਂ ਨੂੰ ਪਿਆਰ ਕਰੀਏ। ਜਦੋਂ ਇਹ ਚਲੇ ਗਏ, ਜਦੋਂ ਇਸ ਦੁਨੀਆ ਤੋਂ ਚਲੇ ਗਏ ਤੇ ਇਹਨਾਂ ਨੇ ਸਾਨੂੰ ਨਹੀਂ ਮਿਲਣਾ। ਨਾਲੇ ਦੋਸਤੋ, ਮਾਪੇ ਨੇ ਜਿਹੜੇ ਮਾਪੇ ਦੁਬਾਰਾ ਨਹੀਂ ਮਿਲਦੇ। ਔਰ ਉਹਨਾਂ ਭੈਣ ਭਰਾਵਾਂ ਦਾ ਪਿਆਰ ਵੇਖ ਕੇ, ਭੈਣ ਭਰਾਵਾਂ ਦਾ ਇਹ ਵਿਰਲਾਪ, ਇਹ ਸੰਬੰਧ ਵੇਖ ਕੇ ਸੱਚੀ ਹੀ ਮਨ ਦੁਖੀ ਹੋ ਗਿਆ। ਮਨ ਬੜਾ ਅੰਦਰੋਂ ਅੰਦਰੀ ਮਨ ਰੋ ਰਿਹਾ। ਦੋਸਤੋ, ਤੁਹਾਨੂੰ ਵੀ ਇਹ ਕਿਸ ਤਰ੍ਹਾਂ ਦਾ ਲੱਗਾ ਸਾਰਾ ਵਾਕਿਆ, ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ 'ਚ ਦੱਸਿਓ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ।